ਯੂਰੀਆ। ਆਹ ਹੁਣ ਇੱਟਾਂ ਬਣੀਆਂ ਪਈਆਂ ਪੂਰੀਆਂ। ਡਲੇ ਢਿੰਮਾ ਢਿੰਮਾ ਬਣਨੀ ਕਣਕ ਦੀ। ਪਿਛਲੇ ਸਾਲ ਸੀ ਕਣਕ ਉਦੋਂ, ਤੇ ਬਹੁਤ ਵਧੀਆ ਕਣਕ ਉੱਗੀ ਸੀ ਤੇ ਝਾੜ ਵੀ ਬਹੁਤ ਵਧੀਆ ਦਿੱਤਾ ਸੀ। ਐਤਕੀਂ ਹੁਣ ਆਹ ਥਾਂ ਇੰਨਾ ਨਾ, ਜੇ ਉੱਗ ਵੀ ਪਈ ਤੇ ਐਂ ਪਤਲੀ ਪਤਲੀ ਤੇ ਵਿਰਲੀ ਜਿਹੀ ਰਹਿ ਜਾਣੀ ਆ। ਬੰਦਾ ਇਕੱਲਾ ਹੀ, ਅੱਜ ਤੈਨੂੰ ਵਿਹਲਾ ਕਰਤਾ ਸੀ, ਨਹੀਂ ਤਾਂ ਤੈਨੂੰ ਪਾਣੀ ਲਾਉਣਾ ਪੈਣਾ ਸੀ। ਬਸ ਰਹਿ ਗਈਆਂ ਸਾਡੀਆਂ ਥੋੜ੍ਹੀਆਂ ਟੈਂਕੀਆਂ, ਫਿਰ ਲਾ ਦੀਂ। ਛੇ ਰਹਿ ਗਈਆਂ ਨਾ? ਸੱਤ। ਸੱਤ, ਹਾਂ। ਲੈ ਵੀ ਮਿੱਤਰੋ, ਨਿਬੜ ਗਿਆ ਕੰਮ, ਬੰਨ੍ਹ ਲੈ ਮੂੰਹ ਸਿਰ ਤੇ ਚੱਲੀਏ ਪਿੰਡ ਨੂੰ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਚੱਲਦਾ ਪਿਆ ਸਪਰੇਅ ਪੰਪ। ਹਾਂ, ਸਪਰੇਅ ਕਰੀ ਜਾਂਦੇ ਆ ਸਵੇਰ ਦੇ, ਕੈਲਾ ਤੇ ਮੈਂ, ਉਹ ਕੈਲਾ। ਮੈਂ ਵੀ ਜਿਸ ਦਿਨ ਹੁੰਦਾ ਨਾ ਸਪਰੇਅ ਦਾ ਕੰਮ, ਤੇ ਉਸ ਦਿਨ ਚੇਤਾ ਭੁੱਲ ਜਾਂਦਾ ਹੁੰਦਾ ਵੀਡੀਓ ਬਣਾਉਣ ਦਾ। ਇਸ ਕਰਕੇ ਆਪਾਂ ਹੁਣ ਲੇਟ ਤੇ ਸ਼ੁਰੂ ਕੀਤੀ ਆ, ਹੁਣੇ ਹੁਣੇ ਚੇਤਾ ਆਇਆ, ਟੈਂਕੀ ਚੱਕੀ ਉੱਥੋਂ ਤੇ ਫੇਰ ਉਦੋਂ ਬਾਅਦ ਕੀਤੀ ਵੀਡੀਓ ਸ਼ੁਰੂ। ਮੈਂ ਕਿਹਾ ਯਾਰ ਵੀਡੀਓ ਰਹਿ ਜਾਣੀ ਆਪਣੀ। 12 ਵੱਜ ਕੇ ਤੇ 30 ਮਿੰਟ, 12:30 ਦਾ ਟਾਈਮ ਹੋ ਚੁੱਕਿਆ ਤੇ ਹੁਣ ਚੇਤਾ ਆਇਆ। ਤੇ ਬਾਕੀ ਅਸੀਂ 6 ਕਿੱਲਿਆਂ ਦੀ ਬਣਾਇਆ ਸੀ ਘੋਲ ਦਵਾਈ ਦਾ, ਉਹ ਤੁਹਾਨੂੰ ਦਿਖਾ ਦਿੰਨੇ ਆਂ ਹੁਣ। ਤੇ ਛੇਆਂ ਦੇ ਵਿੱਚੋਂ ਰਹਿ ਗਿਆ, 1.5 ਕੁ ਕਿੱਲਾ ਰਹਿ ਗਿਆ ਵਾ। ਬਾਕੀ ਚੱਲਦੇ ਆਂ ਮੋਟਰ ਤੇ। ਇਹਨਾਂ ਨੂੰ ਪਾਣੀ ਵੀ ਲਾਉਣਾ ਉਦੋਂ ਬਾਅਦ ਲੱਗੂ ਜਦੋਂ ਸਪਰੇਅ ਹੋ ਗਈ। ਤੇ ਆ ਬੈਠਾ, ਕੱਲ੍ਹ ਅਸੀਂ ਆਹ ਵੀ ਗਡਾਈ ਕੀਤਾ ਥਾਂ ਆਹਾ। ਤੇ ਇੱਧਰ ਆ ਗੰਢੇ ਖੜ੍ਹੇ ਆ, ਮੋਟੇ ਮੋਟੇ ਹੋ ਗਏ। ਤੇ ਲਸਣ ਦੀ ਗਡਾਈ ਹੋ ਰਹੀ ਹੈ।
ਬੰਦਾ ਇਕੱਲਾ ਹੀ ਆ।
ਬੰਦਾ ਇਕੱਲਾ ਹੀ, ਅੱਜ ਤੈਨੂੰ ਵਿਹਲਾ ਕਰਤਾ ਸੀ, ਨਹੀਂ ਤਾਂ ਤੈਨੂੰ ਪਾਣੀ ਲਾਉਣਾ ਪੈਣਾ ਸੀ। ਬਸ ਰਹਿ ਗਈਆਂ ਸਾਡੀਆਂ ਥੋੜ੍ਹੀਆਂ ਟੈਂਕੀਆਂ, ਫਿਰ ਲਾ ਦੀਂ।
ਛੇ ਰਹਿ ਗਈਆਂ ਨਾ? ਸੱਤ। ਸੱਤ, ਹਾਂ, 17 ਸੀ, 10 ਹੋ ਗਈਆਂ, ਸੱਤ ਰਹਿ ਗਈਆਂ। ਕੀ ਕਹਿਣਾ? ਆ ਪਏ ਆ ਤਿੰਨ ਘੋਲ। ਅੱਡੋ ਅੱਡ। ਲਓ ਜੀ, ਇਧਰੋਂ ਕਰਕੇ ਸਪਰੇਅ ਤੇ ਹੁਣ ਚੱਲੇ ਆ, ਪਾਉਣੀ ਆ ਯੂਰੀਆ। ਇਹ ਅਸੀਂ ਕਰਤੀ 6 ਕਿੱਲੇ, 6 ਕਿੱਲਿਆਂ ਤੇ ਕਰਕੇ ਤੇ ਟਾਈਮ ਹੋ ਗਿਆ ਵਾ 1:30 ਦਾ। 1:30 ਵੱਜ ਚੁੱਕਿਆ ਵਾ ਤੇ ਚੱਲਦੇ ਆ ਹੁਣ ਯੂਰੀਆ ਵੱਲ। ਆ ਹੈਗੇ ਆ ਵਾਇਰਸ ਵਾਲੇ ਆਲੂ ਆਵੇ, ਆ ਕੱਲ੍ਹ ਬਾਹਰ ਕੱਢੇ ਸੀ। ਇਹ ਵਿੱਚੋਂ ਪੱਟਣੇ ਪੈਂਦੇ ਆ ਬੂਟੇ, ਹੋਰ ਹੀ ਸੁੱਕ ਜਾਂਦੇ ਆ। ਇਹਦੇ ਚ ਆਲੂ ਚੰਗਾ ਨਹੀਂ ਬਣਦਾ ਫਿਰ। ਇਹ ਮਿੱਤਰ ਪਿਆਰੇ ਆ
ਇਹ ਆਪਾਂ ਸੱਟ ਹੀ ਨਾ ਆਈਏ ਪਹਿਲਾਂ।
ਸਿੱਟ ਆਈ ਆ, ਆਹ ਖੁੱਲ੍ਹੀ ਆ ਵੀ।
ਆ ਵੀ ਰਲੀ ਆ।
ਆਹੋ।
ਕੁੱਟੀ ਆ।
ਇਹ ਵੀ ਕੁੱਟੀ ਹੋਈ ਆ।
ਹਾਂ, ਲਿਆ ਝੋਲੀ।
ਚਲੋ, ਇੱਥੇ ਹੁਣ ਪਾਉਣ ਲੱਗੇ ਆ ਯੂਰੀਆ, ਪੰਜ ਕੁ ਬੋਰੀਆਂ ਰਹਿੰਦੀਆਂ, ਉਹ ਪਾਉਣੇ ਆ। ਚਲੋ ਵੀ, ਚੱਕ ਲੀਆਂ ਆਪਾਂ ਝੋਲੀਆਂ ਆਵੇ ਤੇ ਪਾਉਣੇ ਆ। ਠੀਕ ਹੈ। ਉਹਨਾਂ ਨੂੰ ਆਪਾਂ ਨੂੰ ਪਤਾ ਹੀ ਨਹੀਂ। ਲੈ ਵੀ ਮਿੱਤਰ ਪਿਆਰਿਓ, ਆਹ ਦੇਖੋ ਪਈ ਹੈ ਯੂਰੀਆ, ਕੰਪਨੀ ਵਾਲਿਆਂ ਦੀ ਯੂਰੀਆ, ਤੇ ਐਂ ਕੁੱਟ ਕੁੱਟ ਕੇ ਤੇ ਭੋਰ ਕੇ ਤੇ ਫਿਰ ਪਾਉਣੀ ਪੈਂਦੀ। ਜਿੰਨਾ ਟਾਈਮ ਉੱਥੇ ਸਿੱਟਣ ਨੂੰ ਲੱਗਦਾ ਗੱਟਾ, ਉਦੋਂ ਵੱਧ ਟਾਈਮ ਇੱਕ ਗੱਟਾ ਭੋਰਨ ਨੂੰ ਲੱਗ ਜਾਂਦਾ। ਕਿਤੇ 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 ਇਦਾਂ ਦੀ ਆਉਂਦੀ ਇੰਨੀ ਪੱਕੀ ਯੂਰੀਆ। ਆਹ ਹੁਣ ਇੱਟਾਂ ਬਣੀਆਂ ਪਈਆਂ ਪੂਰੀਆਂ। ਡਲੇ ਢਿੰਮਾ ਢਿੰਮਾ। ਆ ਖੜੇ ਆਲੂ ਤੇ ਆਹ ਖੜਾ ਝੋਨਾ ਵੀ ਵੇਖ ਲਓ ਹਲੇ। ਅੱਜ ਹੋ ਗਈ 14, 14 ਦਸੰਬਰ ਹੋ ਗਈ ਆ। ਤੇ ਤੁਸੀਂ ਝੋਨਾ ਵੇਖ ਸਕਦੇ ਹੋ, ਆਹ ਝੋਨਾ ਖੜਾ ਇੱਧਰੋਂ, ਥੋੜ੍ਹਾ ਇੱਧਰੋਂ ਦਿਖਾਈ, ਹਨੇਰਾ ਜਿਹਾ ਪੈਂਦਾ। ਇਹ ਆ ਵੇ, ਆਹ ਝੋਨਾ ਖੜਾ ਇੱਥੇ। ਕਿਉਂ?
ਕਈ ਵਾਰੀ ਉਹ ਭਾਲਦਾ।
ਹਾਂ।
ਉਹ ਚੈੱਕ ਪੈਗ ਜਿਹਾ ਹੋਣਾ।
ਲੈ ਵੀ ਮਿੱਤਰੋ, ਨਿਬੜ ਗਿਆ ਕੰਮ, ਬੰਨ੍ਹ ਲੈ ਮੂੰਹ ਸਿਰ ਤੇ ਚੱਲੀਏ ਪਿੰਡ ਨੂੰ।
ਅਜੇ ਨਹੀਂ ਕੰਮ ਨਿਬੜਿਆ।
ਅੱਜ ਦੇ ਦਿਨ ਦਾ ਨਿਬੜ ਗਿਆ।
ਨਹੀਂ, ਉਹ ਨਹੀਂ ਰੱਖਣਾ, ਉਹ ਗੰਦਾ ਬਣਾ ਦੇ। ਹਾਂ, ਇੰਜਲ ਨਹੀਂ ਰੱਖਣਾ। ਹਾਂ, ਨੀਤੂ ਰੱਖੀਏ, ਨੀਤੂ।
ਲੈ ਵੀ ਮਿੱਤਰ ਪਿਆਰੋ, ਘਰੇ ਆ ਗਏ। ਹੁਣ ਜਾ ਕੇ ਵੇਖੀਏ ਕਣਕ ਜਿੱਥੇ ਉੱਗੀ ਨਹੀਂ ਸੀ, ਸ਼ਾਇਦ ਹੁਣ ਨਿਕਲ ਆਈ ਹੋਊਗੀ, ਕਿਉਂਕਿ ਚਾਚੇ ਕੇ ਇੱਧਰੋਂ ਕਣਕ ਨਿਕਲ ਪਈ ਆ, ਆਪਣੇ ਨਹੀਂ। ਤੇ ਹਾਂ ਪਰੀ, ਕਿਵੇਂ, ਕੀ ਕਿਹਾ ਪਰੀ, ਦੱਸ।
ਚਾਰਜ।
ਹਾਂ, ਉਹ ਜਾਂਦਾ, ਆਉਂਦਾ ਪਿਆ ਉਰੇ ਨੂੰ। ਚਲ ਵੇਖ ਕੇ ਆਉਣੇ ਆਂ। ਹਾਂ, ਚਲੀਏ?
ਕਿੱਥੇ?
ਖੇਤ।
ਹਾਂ।
ਆ ਜਾ, ਹੁਣੇ ਮੁੜ ਆਉਣਾ ਆਪਾਂ। ਅਮਰੂਦ ਨਾਲ, ਅਮਰੂਦ ਤਾਂ ਆਏ ਨਹੀਂ, ਖਤਮ ਹੋ ਗਏ, ਖਤਮ ਹੋ ਗਏ। ਹੈਂ? ਕੀ ਵਿਖਾ ਕੇ ਲਿਆਉਣੇ? ਹੈ ਹੀ ਨਹੀਂ, ਵੇਖਣੇ ਕਿੱਥੋਂ? ਹੈ ਹੀ ਨਹੀਂ। ਚੱਲ ਵੇਖ ਲੈਨੇ ਆਂ। ਮੈਂ ਤਾਂ ਕਣਕ ਵੇਖ ਕੇ ਮੁੜ ਕੇ ਆਉਣਾ। ਤੇ ਨਾਲ ਤਾਂ ਲੈ ਕੇ ਚੱਲਾਂ, ਤੂੰ ਘੁੰਮ ਗਿਆ ਖੇਤ, ਠੀਕ ਹੈ। ਅੱਜ ਟਾਈਮ ਹੈਗਾ ਤੇ ਮੈਂ ਕਿਹਾ ਚੱਲ ਗੇੜਾ ਕੱਢ ਆਈਏ, ਥੋੜ੍ਹਾ ਜਿਹਾ ਟਾਈਮ ਹੈਗਾ। ਇਹ ਤੋਂ ਬਾਅਦ ਇੱਕ ਅੱਧਾ ਦਿਨ ਲਾਉਂਦੇ ਆ ਉੱਧਰ ਪੱਡੂ ਵਾਲੇ ਪਾਸੇ ਤੇ ਫਿਰ ਆਪਦੇ ਲਸਣ ਦੀ ਗੁਡਾਈ ਸ਼ੁਰੂ ਕਰਦੇ ਆ। ਫਿਰ ਬਾਅਦ ਚ ਪਾਣੀ ਪੂਣੀ ਲਾਉਣ ਵਾਲਾ ਹੋ ਜਾਣਾ ਉੱਧਰ ਵੀ। ਦੇਖਦੇ ਆ ਜੇ ਤਾਂ ਇੱਕ ਦਿਨ ਮੈਂ ਐਦਾਂ ਕਰਨਾ, ਆਪ ਲਾ ਕੇ ਦੇਖਣਾ, ਜੇ ਤਾਂ ਜ਼ਿਆਦਾ ਥਾਂ ਨਿਬੜਦਾ ਆ, ਹੈ ਨਾ, ਤੇ ਫਿਰ ਤਾਂ ਜਿਵੇਂ 7-8 ਦਿਨਾਂ ਦੇ ਵਿੱਚ ਗੁਡਾਈ ਹੋ ਜਾਵੇ, ਫਿਰ ਤਾਂ ਆਪ ਹੀ ਕਰ ਲੈਣੀ ਆ। ਤੇ ਜੇ ਟਾਈਮ ਜ਼ਿਆਦਾ ਲੱਗਦਾ, ਫਿਰ ਕੋਈ ਦੋ ਤਿੰਨ ਬੰਦੇ ਰੱਖ ਕੇ ਛੇਤੀ ਕੰਮ ਨਿਬੇੜ ਕੇ ਤੇ ਫਿਰ ਆਪਦਾ ਇੱਧਰੋਂ ਖਤਮ ਕਰਕੇ ਕੰਮ ਇੱਧਰ ਫਿਰ ਹੋ ਜਾਵਾਂਗੇ ਵੱਡੂ ਵਾਲੇ ਪਾਸੇ ਹੀ, ਜਿਹੜਾ ਹੁਣ ਚੱਲੀ ਜਾਂਦਾ। ਕਿਉਂ ਆਪਦਾ ਵੀ ਆਹੋ ਵੇਖਣਾ ਹੀ ਆ ਕੰਮ ਮਾੜਾ ਮੋਟਾ। ਉੱਦਣ ਮੈਂ ਦੇਖ ਕੇ ਆਇਆ ਤੇ ਇਹ ਕੱਦੂ ਹੁਣ ਸੜ ਗਿਆ ਬਸ, ਕੋਰਾ ਪੈਣ ਤਾਂ ਲੱਗ ਗਿਆ। ਆਇਆ ਇੱਧਰ ਦੀ ਚੱਲੀਏ, ਇੱਧਰੋਂ ਦੀ। ਚੱਲ ਚੱਲ ਚੱਲ। ਤੇ ਇੱਕ ਗੱਲ ਉਹੀ ਵੀ ਹਾਂ, ਉੱਥੇ ਨਾ ਉਸ ਦਿਨ ਵੇਖਿਆ ਸੀ ਤੇ ਮੁਰਕ ਥਾਂ ਹੈਗੀ ਇੱਕ ਦੋ ਕੁ ਕਨਾਲਾਂ ਦੇ ਵਿੱਚ ਵਿੱਚ ਹੈਗੀ ਜ਼ਿਆਦਾ ਮੁਰਕ, ਬਾਕੀ ਕੋਈ ਘਾਹ ਨਹੀਂ, ਸਿਰਫ ਰੰਬਾ ਹੀ ਲੰਘਾਉਣਾ ਵਿੱਚੋਂ ਦੀ। ਵੀ ਚੱਲ ਥਾਂ ਇੱਕ ਤਾਂ ਪੋਲਾ ਹੋ ਜਾਊਗਾ ਤੇ ਮਾੜੀ ਮੋਟੀ ਜਿਹੜੀ ਨਿੱਕੀ ਨਿੱਕੀ ਨਿੱਕਾ ਨਿੱਕਾ ਘਾਹ ਆ ਦੁਬਾਰਾ ਉੱਗਦਾ ਆਉਂਦਾ ਜਿਵੇਂ, ਉਹ ਖਤਮ ਹੋ ਜਾਊਗਾ। ਇਹ ਚੀਜ਼। ਤੂੰ ਵੀ ਆ ਗਈ ਮਗਰ?
ਹਾਂ। ਪਾਪਾ, ਪਹਿਲਾਂ ਮੈਂ ਚਾਰਜ ਲੱਭਾ ਉਹ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇਰਾ, ਤੇਰਾ। ਆਉਂਦਾ, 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 ਪਰੀ ਦਾ।
ਮੇਰਾ।
ਚੱਲ ਇੱਕ ਮੈਂ ਹੋਰ ਲੱਭ ਕੇ ਦੇਣਾ, ਫਿਰ ਤੁਹਾਡੇ ਦੋਵਾਂ ਦਾ ਇੱਕ ਇੱਕ ਹੋ ਜੂ, ਠੀਕ ਹੈ?
ਚਲੋ, ਚਲੋ, ਪਾਸੇ ਲੰਘ ਚੱਲ, ਲੰਘ ਚੱਲ।
ਅੱਜ ਕਿੱਥੇ ਦਾ ਪਾਇਆ?
ਮੈਂ ਤਾਂ ਕਣਕ ਵੇਖਣ ਆਇਆ, ਮੈਂ ਕਿਹਾ ਚੱਲ ਇਹਨੂੰ ਵੀ ਲੈ ਕੇ ਜਾਣਾ ਨਾਲ ਪਰੀ ਨੂੰ। ਤੇ ਚੱਲ ਤੂੰ ਵੀ ਆ ਗਈ ਤੇ ਚੱਲ ਠੀਕ ਹੈ, ਕੋਈ ਗੱਲ ਨਹੀਂ, ਫੇਰ ਕੀ।
ਮੈਨੂੰ ਕਹਿੰਦਾ ਤੂੰ ਵੱਡਾ।
ਆ ਜਾਓ।
ਇਹ ਕਣਕ ਤੁਹਾਡੇ ਵੇਖਿਆ।
ਹਾਂ, ਆਹ ਵੇਖੋ। ਆ ਇੱਥੇ ਸੀ ਉਹ ਥਾਂ, ਇੱਧਰ ਆਹ ਥਾਂ। ਵੇਖਾਂ ਜਾ ਕੇ ਨੇੜੇ। ਇੱਧਰੋਂ ਵੇਖ ਲਈਏ ਪਹਿਲਾਂ, ਪਹਿਲਾਂ ਆਹ, ਨਹੀਂ, ਨਹੀਂ, ਪਹਿਲਾਂ ਆਹ ਵੇਖ ਲਈਏ। ਉੱਥੇ ਹੀ ਰਹੋ ਤੁਸੀਂ, ਇੱਧਰ ਨਾ ਗਿੱਲਾ ਹੋਊਗਾ, ਰਹਿਣ ਦਿਓ ਆਉਣ ਨੂੰ। ਤੇ ਕਣਕ ਦਾ ਬੀਜ ਜਿਹੜਾ ਪਾਇਆ ਸੀ ਐਤਕੀ ਮੁੱਲ ਦਾ ਪਾਇਆ ਸੀ, 1600 ਦਾ ਗੱਟਾ ਆਇਆ ਸੀ। ਉੱਗਣ ਲੱਗ ਗਈ, ਲੱਗ ਤਾਂ ਜਾਊਗੀ, ਕਿਤੇ ਕਿਤੇ ਦਿਸਦੀ ਆ। ਦਿਸਦੀ ਤਾਂ ਹੈਗੀ ਆ ਕਿ ਦਿਸਦੀ ਆ। ਹਾਂ, ਹਾਂ, ਹਾਂ। ਨਹੀਂ।
ਆ ਵੇਖ ਪਾਪਾ, ਪਾਪਾ।
ਹਾਂ, ਹਾਂ। ਚਲੋ ਆਇਓ ਬਸ, ਠੀਕ ਆ। ਉਹ ਉੱਥੇ ਥਾਂ ਵੇਖ ਲਈ, ਉਹ ਮਾੜਾ ਹੈ ਤੇ ਐਂ ਸਿੱਧਾ ਹੀ ਲੰਘ ਜਾਣਾ ਆਪਾਂ ਲਸਣ ਦੇ ਵਿੱਚੋਂ ਹੀ, ਠੀਕ ਹੈ।
ਹੋਰ ਕੀ ਕੰਮ ਉੱਥੇ ਲਸਣ?
ਬਸ ਹੋਰ ਕੰਮ ਕੀ, ਇਹੀ ਕੰਮ ਆਏ ਸੀ ਇੰਨਾ ਕੁ।
ਉੱਥੇ ਲੱਗਾ ਸੀ।
ਜਿਹੜਾ ਆਪਦਾ ਕੰਮ ਸੀ ਉਹ ਕਰ ਆਏ ਬਸ। ਐਤਕੀ ਤਾਂ ਕੰਮ ਹੋ ਗਿਆ ਥੋੜ੍ਹਾ ਜਿਹਾ ਖਰਾਬ।
ਉਹ ਮੇਰਾ, ਉਹ ਮੇਰੇ ਪਾਪਾ, ਮੇਰਾ।
ਇੱਕ ਉਹ ਆਹੋ ਆ ਗਿਆ ਚਿੱਟਾ ਚਿੱਟਾ।
ਉਹ ਮੇਰਾ ਹੈ ਪਰ। ਮੇਰਾ ਹੈ ਫਿਰ।
ਹਾਂ। ਠੀਕ ਹੈ, ਚਲੋ ਠੀਕ ਹੈ। ਲੜੋ, ਲੜੀ ਕਾਹਤੋਂ ਜਾਂਦੀਆਂ? ਚੱਲ ਆ ਜਾਓ, ਆਇਓ ਚੱਲੀਏ। ਉਹ ਗੱਲਬਾਤ ਨਹੀਂ ਬਣਨੀ ਕਣਕ ਦੀ। ਪਿਛਲੇ ਸਾਲ ਸੀ ਕਣਕ ਉਦੋਂ ਤੇ ਬਹੁਤ ਵਧੀਆ ਕਣਕ ਉੱਗੀ ਸੀ ਤੇ ਝਾੜ ਵੀ ਬਹੁਤ ਵਧੀਆ ਦਿੱਤਾ ਸੀ। ਐਤਕੀ ਹੁਣ ਆਹ ਥਾਂ ਇੰਨਾ ਨਾ, ਜੇ ਉੱਗ ਵੀ ਪਈ ਤਾਂ ਐਂ ਪਤਲੀ ਪਤਲੀ ਤੇ ਵਿਰਲੀ ਜਿਹੀ ਰਹਿ ਜਾਣੀ ਹੈ। ਚਲੋ ਠੀਕ ਆ, ਜੋ ਹੋ ਗਿਆ ਨਾ ਸਹੀ ਹੋ ਗਿਆ, ਜਿੰਨਾ ਵੀ ਹੋ ਗਿਆ ਓਕੇ ਹੀ ਆ ਕੰਮ। ਤੇ ਚਲੋ ਫਿਰ ਬਸ ਲੰਘ ਗਿਓ। ਤੇ ਫਿਰ ਅੱਜ ਦੀ ਵੀਡੀਓ ਕਰੀਏ ਸਮਾਪਤ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ, ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕੀ ਕਰੋ?
ਸਬਸਕ੍ਰਾਈਬ।
ਇੱਕ ਮਿੰਟ, ਕੀ ਕੀ?
ਸਬਸਕ੍ਰਾਈਬ।
ਇੱਕ ਵਾਰੀ ਹੋਰ।
ਸਬਸਕ੍ਰਾਈਬ।
ਚਲੋ ਜੀ, ਸਬਸਕ੍ਰਾਈਬ, ਠੀਕ ਹੈ।